ਕੀਤਾ ਜਾ ਰਿਹਾ ਹੈ।
ਬਾਬਾ ਜੀ ਨੂੰ ਪੁੱਛ ਕੇ ਜਾਇਓ ਕਿ ਹਰਜੋਤ ਬੈਂਸ ਦਾ ਇਸ ਸੜਕ ਕੀ ਯੋਗਦਾਨ ਹੈ। ਮੈਂ ਰੁੱਕ ਕੇ ਮੇਰੀ ਬੇਨਤੀ ਹੈ ਤੁਸੀਂ ਨਹੀਂ ਓਪਨਲੀ ਤਾਂ ਅਸੀਂ ਫਿਰ ਸੇਵਾ ਓਪਨਲੀ ਕਦੀ ਵੀ ਸਾਡਾ ਜਿਹੜਾ ਮੇਰੀ ਜਥੇਦਾਰ ਜੀ ਸੁਣੋ ਸੁਣੋ ਸੇਵਾ ਜਿਹੜਾ ਹੈ ਹਮੇਸ਼ਾ ਰੁੱਕ ਕੇ ਕਰੀ
ਉਹਨੂੰ ਉਹਨੂੰ ਓਪਨਲੀ ਕਰੋ ਨਾ। ਸਰਕਾਰ, ਸਰਦਾਰ ਜੀ ਮੇਰੀ ਗੱਲ ਸੁਣੋ। ਸਰ, ਸਰਦਾਰ ਜੀ ਗੱਲ ਸੁਣੋ। ਸਰਦਾਰ ਜੀ, ਸੜਕ ਬਣਾਉਣਾ ਕਿਹਦਾ ਕੰਮ ਆ?
ਤੁਸੀਂ ਪੁੱਛ ਕੇ ਪੁੱਛ ਕੇ ਤੁਸੀਂ ਪੁੱਛ ਕੇ
ਸਰਕਾਰ ਦਾ। ਓਪਨਲੀ ਸਰਕਾਰ ਉਹ ਸੜਕ ਕਿਉਂ ਨਹੀਂ ਬਣਾਉਂਦੀ?
ਚਲੋ ਜਥੇਦਾਰ ਜੀ ਤੁਸੀਂ ਜਿਸ ਜਿੱਥੇ ਜਿੱਥੇ ਗੱਦੀ ਤੇ ਬੈਠੇ ਹੋ
ਓਪਨਲੀ ਉਹਨੂੰ ਕਰੇ। ਚਲੋ ਕੋਈ ਨਹੀਂ, ਬੋਲੇ ਸੋ
ਬੋਲੇ ਸੋ ਨਿਹਾਲ। ਇੱਧਰ ਖੜ ਕੇ ਮੜ
ਗੁੱਸਾ ਨਾ ਕਰੋ, ਗੱਲ
ਨਹੀਂ ਮੈਂ ਤਾਂ
ਸਿੰਘ ਸਾਹਿਬ ਜੀ,
ਗੱਲ ਮੰਨੀ ਦੀ ਆ।
ਪਿਆਰ ਨਾਲ ਤੁਹਾਨੂੰ ਕਿਹਾ ਜਾਂਦੇ ਪੁੱਛ ਕੇ ਜਾਇਓ
ਸਿੰਘ ਸਾਹਿਬ, ਸਿੰਘ ਸਾਹਿਬ ਇੱਕ ਮਿੰਟ ਲਈ।
ਓਪਨਲੀ
ਪੁੱਛ ਕੇ ਜਾਇਓ
ਹਾਂ ਬਾਬਾ ਜੀ,
ਕਰੋ, ਓਪਨਲੀ
ਨਹੀਂ ਨਹੀਂ ਸੇਵਾ ਕਦੀ ਓਪਨ
ਇੱਕ ਮਿੰਟ ਆਇਓ ਜਰਾ।
ਐਲਾਨ ਕਰ ਦੋ, ਇਹ ਇਹ ਸੜਕ ਅਸੀਂ ਪੂਰੀ ਵਿਸ਼ਾਲ ਬਣਾਵਾਂਗੇ।
ਕੋਈ ਨਹੀਂ ਕੋਈ ਗੱਲ ਕੋਈ ਗੱਲ ਨਹੀਂ ਇੱਕ ਆਪ ਜੀ ਨੂੰ ਆਪ ਜੀ ਨੂੰ ਵੀ- ਆਪ ਆਪ ਜੀ ਨੂੰ ਵੀ ਬੇਨਤੀ ਹੈ ਸਾਡੀ ਵੀ ਸੁਣ ਲਓ ਬੇਨਤੀ ਜੀ ਤੇ ਮੇਰੀ ਵੀ ਸੁਣ ਲਓ ਜੀ ਬੇਨਤੀ
ਸਰਕਾਰ ਕੋਲ ਸਾਡਾ ਹੀ ਪੈਸਾ। ਮੈਂ ਜਾਣਾ ਜੀ ਬਸ ਬਾਹਰ, ਬਾਹਰ ਮਿਲ।
ਬਹੁਤ ਵਧੀਆ ਕਰ ਰਹੇ ਹੋ ਤੇ ਦੂਜੀ ਜਿਹੜੀ ਬੇਨਤੀ ਹੈ, ਦੇਖੋ ਬਤੌਰ ਸਿੱਖ ਹੁੰਦੇ ਆ ਮੈਂ ਜਿਹੜਾ ਵਿਧਾਨ ਸਭਾ ਦਾ ਮਸਲਾ ਚੱਕਿਆ, ਕੱਲ ਨੂੰ ਇਹ ਗੱਲ ਤੁਹਾਡੇ ਤੇ ਵੀ ਆ ਸਕਦੀ ਹੈ। ਜਥੇਦਾਰਾਂ ਦੀ ਨਿਯੁਕਤੀ ਤੇ ਜਥੇਦਾਰਾਂ ਨੂੰ ਹਟਾਉਣ ਤੇ ਆਪਾਂ ਕਮੇਟੀ ਜ਼ਰੂਰ ਕੋਈ ਨਾ ਕੋਈ ਨਾ ਕੋਈ ਜ਼ਰੂਰ ਬਣਾਈ ਹੈ।
ਉਹ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ ਗੱਲ ਸੁਣੋ। ਸਰਦਾਰ ਸਾਹਿਬ, ਉਹ ਪੰਥ ਦਾ ਮਸਲਾ ਵਾ, ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਵੀ ਪੰਥ ਦਾ ਹਿੱਸਾ ਹੈ ਨਾ ਜੀ।
ਉਹ ਵਿਧਾਨ ਸਭਾ ਨਹੀਂ ਤੈਅ ਕਰੂਗੀ, ਉਹ ਸਾਡੀ ਸਾਡੀ ਸਾਡਾ ਪੰਥ ਤੈਅ ਕਰੂਗਾ।
ਅਸੀਂ ਵੀ ਅਸੀਂ ਵੀ ਅਸੀਂ ਵੀ ਪੰਥ ਦੇ ਹਿੱਸਾ ਅਸੀਂ ਵੀ ਪੰਥ ਦੇ ਹਿੱਸੇ ਹਾਂ ਜੀ। ਅਸੀਂ ਵੀ ਪੰਥ ਦੇ ਹਿੱਸੇ ਹਾਂ।
ਪੰਥ ਦਾ ਹਿੱਸਾ ਵਿਧਾਨ ਸਭਾ ਨਹੀਂ ਤੈਅ ਕਰੂਗੀ।
ਅਸੀਂ ਮੈਂ ਵੀ ਸਿੱਖ ਹਾਂ। ਮੈਂ ਤਾਂ ਤੁਹਾਨੂੰ ਐਜ਼ ਅ ਸਿੱਖ ਬੇਨਤੀ ਕੀਤਾ, ਕੱਲ ਤੁਹਾਡੇ ਨਾਲ ਵੀ ਕੱਲ ਤੁਹਾਡੇ ਨਾਲ ਵੀ ਹੋ ਸਕਦਾ, ਕੱਲ ਤੁਹਾਡੇ ਨੂੰ ਵੀ ਹਟਾ ਦੇਣਗੇ।
ਜਿਨ੍ਹਾਂ ਨੇ ਸਾਡੇ ਸਿੱਖ ਨੌਜਵਾਨ ਮਾਰੇ, ਜਿਨ੍ਹਾਂ ਨੇ ਸਿੱਖ ਨੌਜਵਾਨ, ਉਹ ਮੈਨੂੰ ਨਹੀਂ ਪਰਵਾਹ ਜੀ, ਜਿਨ੍ਹਾਂ ਨੇ ਸਿੱਖ ਨੌਜਵਾਨ ਮਾਰੇ ਉਹਨਾਂ ਨੂੰ ਵਿਧਾਨ ਸਭਾ ਤੋਂ ਸਜ਼ਾ ਦਿਵਾਓ।
ਸਿੰਘ ਸਾਹਿਬ ਜੀ ਚਲੋ ਜੀ, ਮੈਂ ਤਾਂ ਬਤੌਰ ਸਿੱਖ ਬਤੌਰ ਸਿੱਖ ਤੁਹਾਨੂੰ ਅਰਜ਼ੀ ਲਾ ਰਿਹਾ।
ਕੋਈ ਗੱਲ ਨਹੀਂ, ਸੱਚ ਨੂੰ ਸੁਣਨ ਦਾ ਮਾਦਾ।